ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਵਿੱਚ ਇੱਕ ਵਾਰੀ ਫੇਰ ਤੋਂ ਜਿਹੜਾ ਆ ਉਹ ਕੁਝ ਗੁੰਡਿਆਂ ਨੇ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ CIA ਸਟਾਫ ਦੇ ਮੈਂਬਰਾਂ ਦੇ ਉੱਤੇ ਗੱਡੀ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਦੱਸਣ ਦੇ ਮੁਤਾਬਕ ਉਸ ਗੱਡੀ ਦੇ ਉੱਤੇ ਕਾਫੀ ਜ਼ਿਆਦਾ ਗੋਲੀਆਂ ਲੱਗੀਆਂ ਤੇ ਗੋਲੀਆਂ ਦੇ ਨਿਸ਼ਾਨ ਵੀ ਦੇਖਣ ਨੂੰ ਮਿਲੇ ਨੇ। ਤੁਹਾਨੂੰ ਦੱਸ ਦਈਏ ਕਿ ਨਾਲ ਦੀ ਨਾਲ ਜਦੋਂ ਉਹ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਉੱਤੇ ਕਾਫੀ ਜ਼ਿਆਦਾ ਪਰਚੇ ਨੇ, ਤਾਂ ਜਦੋਂ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ CIA ਸਟਾਫ ਦੇ ਅਫਸਰਾਂ ਦੇ ਉੱਤੇ ਹੀ ਜਿਹੜਾ ਆ ਹਮਲਾ ਕਰ ਦਿੱਤਾ ਤੇ ਜਵਾਬੀ ਗੋਲੀਬਾਰੀ ਦੇ ਵਿੱਚ ਇੱਕ ਨੂੰ ਜਿਹੜਾ ਆ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਦੂਸਰਾ ਜਿਹੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਤੇ ਦੋਵੇਂ ਜਣੇ ਜਿਹੜੇ ਨੇ ਉਹ ਗੋਲਡੀ ਬਰਾੜ ਦੇ ਨਾਲ ਜਿਹੜੀ ਇਹ ਗੈਂਗ ਦੇ ਮੈਂਬਰ ਦੱਸੇ ਜਾ ਰਹੇ ਨੇ ਤੇ ਇਹ ਹੁਣ ਦੋਵੇਂ ਹੀ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਜਦੋਂ ਤੱਕ ਇਹ ਖਬਰ ਨਿਕਲ ਕੇ ਸਾਹਮਣੇ ਆਈ ਤਦ ਤੱਕ ਜਿਹੜਾ ਆ ਜਿਹੜੀ ਇਹ ਉਹ ਗੋਲੀਬਾਰੀ ਚੱਲਦੀ ਪਈ ਸੀ ਤੇ ਪਰ ਹੁਣ ਦੱਸਿਆ ਜਾ ਰਿਹਾ ਕਿ ਇਹ ਜਿਹੜੇ ਦੋਵੇਂ ਨੇ ਉਹ ਕਾਬੂ ਆ ਚੁੱਕੇ ਨੇ। ਇੱਕ ਕਾਬੂ ਆ ਚੁੱਕਾ ਤੇ ਦੂਸਰਾ ਜਿਹੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਗੋਲਡੀ ਬਰਾੜ ਦੇ ਨਾਲ ਇਹਨਾਂ ਦਾ ਸੰਪਰਕ ਦੱਸਿਆ ਜਾ ਰਿਹਾ ਤੇ ਆਓ ਗੱਲ ਕਰਦੇ ਹਾਂ।
ਬਾਰੀ ਥੱਲੇ ਕਰ ਮਾਈਕ।
ਇਹ ਦੋ ਵਿਅਕਤੀ ਹੈ ਜੀ, ਇੱਕ ਕਪੂਰਥਲੇ ਦਾ ਹੈ ਤੇ ਦੂਜਾ ਜੰਡਿਆਲੇ ਪਿੰਡ ਦਾ ਹੈ। ਤੇ 6 ਪਲੱਸ ਪਰਚੇ ਮਰਡਰ ਦੇ, ਐਕਸਟੋਰਸ਼ਨ ਦੇ ਰਜਿਸਟਰਡ ਹੈ ਇਹਨਾਂ ਦੇ ਅਗੇਂਸਟ।
ਜੀ।
ਤੇ ਗੋਲਡੀ ਬਰਾੜ ਦੇ ਨਾਲ ਡਾਇਰੈਕਟ ਇਹਨਾਂ ਦਾ ਸੰਪਰਕ ਸੀਗਾ। ਫਿਰੌਤੀ ਦੀ ਕਾਲਾਂ ਕਰਦੇ ਸੀਗੇ। ਇੰਟਰ ਗੈਂਗ ਰਾਈਵਲਰੀ ਵੀ ਸੀਗੀ ਇਹਨਾਂ ਦੀ। ਕਾਫੀ ਵਾਰਦਾਤਾਂ ਹੋਰ ਵੀ ਇਹਨਾਂ ਦੇ ਫੜੇ ਜਾਣ ਤੋਂ ਟਰੇਸ ਹੋਈਆਂ। ਇੱਕ ਬੰਦਾ 10 ਮਹੀਨੇ ਪਹਿਲਾਂ ਜੇਲ੍ਹ ਤੋਂ ਬਾਹਰ ਆਇਆ, ਦੂਜਾ ਜਿਹੜਾ ਹੈ ਉਹ 6 ਮਹੀਨੇ ਪਹਿਲਾਂ ਆਇਆ। ਤੇ ਇਨਫੋਰਮੇਸ਼ਨ ਸੀਗੀ ਸਾਡੇ ਕੋਲ, ਇੱਕ ਜਗ੍ਹਾ ਤੇ ਦੂਜੀ ਜਗ੍ਹਾ ਜਾ ਰਹੇ ਸੀਗੇ। ਕਾਫੀ ਕੋਈ 3-4 ਕਿਲੋਮੀਟਰ ਇਹਨਾਂ ਦਾ ਪਿੱਛਾ ਕਰਕੇ ਦੋਨੋਂ ਤਰਫੋਂ ਜਿਹੜੀ ਟਰੈਪ ਕਰ ਲਿਆ ਗਿਆ ਇਹਨਾਂ ਨੂੰ। ਚਾਰ ਵੈਪਨ ਮਿਲੇ ਇਹਨਾਂ ਤੋਂ। ਉਹਦਾ ਵੀ ਓਰੀਜਨਸ ਜਿਹੜੇ ਹੈ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਨਾਂ ਨੇ ਫਾਇਰਿੰਗ ਕੀਤੀ ਪੁਲਿਸ ਪਾਰਟੀ ਤੇ, ਗੋਲੀਆਂ ਵੀ ਲੱਗੀਆਂ ਸਾਡੀ ਗੱਡੀਆਂ 'ਚ ਤੇ ਜਵਾਬੀ ਫਾਇਰ 'ਚ ਇੱਕ ਫੜਿਆ ਗਿਆ, ਇੱਕ ਜਿਹੜਾ ਹੈ ਕ੍ਰਿਟੀਕਲੀ ਇੰਜਰਡ ਹੈ।
ਸਰ, ਕਿੰਨੇ ਫਾਇਰਿੰਗ ਹੋਈ ਹੈ?
ਫਾਇਰਿੰਗ ਹੋਈ ਹੈ ਇਹਨਾਂ ਵੱਲੋਂ ਪੰਜ ਛੇ ਫਾਇਰ ਇਹਨਾਂ ਵੱਲੋਂ ਹੈ, ਸੱਤ ਅੱਠ ਫਾਇਰ ਸਾਡੇ ਵੱਲੋਂ।
ਇਹ ਸਰ, ਕਿੰਨੇ ਜਾਣੇ ਜ਼ਖਮੀ ਹੈ?
ਇੱਕ ਜਣਾ ਜ਼ਖਮੀ ਹੈ।
ਮੁਲਾਜ਼ਮ?
ਨਹੀਂ, ਮੁਲਾਜ਼ਮਾਂ ਨਹੀਂ ਹੋਇਆ ਕੁਝ।
ਸਰ, ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ?
ਇੱਕ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਰਹੇ ਸੀਗੇ, ਠਹਿਰ ਚੇਂਜ ਕਰ ਰਹੇ ਸੀਗੇ।
ਤੇ ਹੋਰ ਵੀ ਇਹਨਾਂ ਦੇ ਨਾਲ?
ਇੱਕ ਬੰਦਾ ਹੋਰ ਫਿਗਰ ਆਊਟ ਹੋਇਆ, ਉਹਨੂੰ ਵੀ ਰਾਉਂਡ ਅਪ ਕਰ ਲਿੱਤਾ ਜਾਊਗਾ।
ਤੇ ਸਰ, ਕਿਹੜੀ ਗੈਂਗ ਦੇ ਨਾਲ ਸੰਬੰਧਿਤ?
ਇਹ ਗੋਲਡੀ ਬਰਾੜ ਦੇ ਨਾਲ ਸੀਗੇ।
ਸਰ, ਇਹ ਗੱਡੀ 'ਚ ਜਾਂਦੇ ਪਏ ਸੀ?
ਡਾਇਰੈਕਟ। ਹਾਂ, ਗੱਡੀ 'ਚ ਜਾਂਦੇ ਪਏ ਸੀਗੇ।
ਠੀਕ ਹੈ ਸਰ।
ਇਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਗੱਡੀ ਚੋਰੀ ਦੀ ਹੈ ਕਿ ਨਹੀਂ।
ਠੀਕ ਹੈ ਸਰ।
ਠੀਕ ਹੈ, thank.